ਖਾਸ ਤੌਰ ਤੇ ਵਿਦੇਸ਼ ਤੋਂ ਆਉਂਦੇ ਆ ਹਰ ਸਾਲ ਟੂਰਨਾਮੈਂਟ ਵਾਸਤੇ, ਤਾਂ ਇਸ ਵਾਰ ਕੀ ਖਾਸ ਹੈ?
ਇਸ ਵਾਰ ਇਹੋ ਹੀ ਆ ਵੀ ਮੇਜਰ ਲੀਗ ਦਾ ਟੂਰਨਾਮੈਂਟ ਹੈ ਵੱਡੇ ਲੈਵਲ ਤੇ, ਥੋੜ੍ਹਾ ਜਿਹਾ ਅੱਗੇ ਨਾਲੋਂ ਮੋਰ ਦੈਨ ਵੱਡੇ ਲੈਵਲ ਤੇ ਕਰ ਰਹੇ ਆ ਤੇ ਯੂਥ ਕਲੱਬ ਦਾ ਬਹੁਤ ਯੋਗਦਾਨ ਆ ਇਸ ਚੀਜ਼ ਨੂੰ ਕਰਨ ਵਾਸਤੇ। ਤੁਸੀਂ ਦੇਖ ਰਹੇ ਆ ਗਰਾਊਂਡ ਵਗੈਰਾ ਸਾਰਾ ਬਹੁਤ ਵਧੀਆ ਪ੍ਰਬੰਧ ਹੋ ਰਿਹਾ ਵਾ ਤੇ ਬਹੁਤ ਵੱਡੇ ਲੈਵਲ ਦੇ ਉੱਤੇ ਕਰ ਰਹੇ ਆ ਤੇ ਆਲਮੋਸਟ ਸਾਡੇ ਪਿੰਡ ਦਾ ਬਹੁਤ ਉੱਚਾ ਰੁਤਬਾ ਰਿਹਾ ਵਾ ਦੇਸ਼ ਵਿਦੇਸ਼ਾਂ ਦੇ ਵਿੱਚ ਵੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਪਿੰਡ ਲੈਵਲ ਦੇ ਉੱਤੇ ਵੀ ਇਹ ਟੂਰਨਾਮੈਂਟ ਆ ਜਿਹੜੇ ਨਿਆਣੇ ਇੱਥੇ ਆ, ਬੱਚੇ ਜਿੰਨੇ ਵੀ ਆ ਸਾਡੇ ਪਿੰਡ ਦੇ, ਸਾਡੇ ਇਲਾਕੇ ਦੇ, ਜਿਹੜੇ ਆ ਨਸ਼ਿਆਂ ਤੋਂ ਰਹਿਤ ਹੋ ਕੇ ਗਰਾਊਂਡ ਦੇ ਨਾਲ ਜੁੜਨ।
ਕਬੱਡੀ ਪੰਜਾਬੀਆਂ ਦੀ ਮਾਂ ਖੇਡ ਹੈ ਤੇ ਇਸ ਵੇਲੇ ਪੰਜਾਬ ਦੇ ਵਿੱਚ ਕਬੱਡੀ ਦਾ ਸੀਜ਼ਨ ਚੱਲ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਰੋਜ਼ਾਨਾ ਕਬੱਡੀ ਦੇ ਮੁਕਾਬਲੇ ਹੁੰਦੇ ਨੇ ਤੇ ਜਿਹੜੇ ਪੰਜਾਬ ਦੇ ਸੁਪਰਸਟਾਰ ਖਿਡਾਰੀ ਨੇ ਇਸ ਵੇਲੇ ਪੰਜਾਬ ਪਹੁੰਚੇ ਹੋਏ ਆ। ਅਸੀਂ ਇਸ ਵੇਲੇ ਪਹੁੰਚ ਚੁੱਕੇ ਹਾਂ ਖੈੜਾ ਦੋਨਾ ਪਿੰਡ ਦੇ ਵਿੱਚ। ਖੈੜਾ ਦੋਨਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਕਬੱਡੀ ਖੇਡ ਦੇ ਵਿੱਚ ਇੱਥੋਂ ਦੇ ਖਿਡਾਰੀਆਂ ਨੇ ਦੇਸ਼ ਦੁਨੀਆ ਦੇ ਵਿੱਚ ਆਪਣਾ ਨਾਮਣਾ ਖੱਟਿਆ ਤੇ ਹੁਣ ਇੱਥੇ ਤਿਆਰੀ ਹੋ ਰਹੀ ਹੈ ਹੜਤਾਲਮਾ ਕਬੱਡੀ ਟੂਰਨਾਮੈਂਟ ਕਰਾਉਣ ਦੀ। ਤਿੰਨ ਦਿਨਾਂ ਇਹ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਦੀਆਂ ਤਿਆਰੀਆਂ ਹੁਣ ਪਰਖੀਆਂ ਗਈਆਂ ਨੇ। ਖੇਡ ਮੈਦਾਨ ਤਿਆਰ ਹੋ ਚੁੱਕਾ ਹੈ, ਤਿਆਰੀਆਂ ਨੂੰ ਲੈ ਕੇ ਮੀਟਿੰਗਾਂ ਦਾ ਦੌਰ ਜਾਰੀ ਹੈ। ਤਮਾਮ ਜਿਹੜੇ ਪ੍ਰਬੰਧਕ ਨੇ ਉਹ ਸਾਡੇ ਨਾਲ ਨੇ। ਖਾਸ ਕਰਕੇ ਵਿਦੇਸ਼ਾਂ ਤੋਂ ਵੀ ਨੌਜਵਾਨ ਇੱਥੇ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ ਭਾਗ ਲੈਣ ਵਾਸਤੇ, ਇਸ ਵਿੱਚ ਯੋਗਦਾਨ ਦੇਣ ਵਾਸਤੇ ਪਹੁੰਚ ਚੁੱਕੇ ਨੇ। ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂ ਸਰ, ਜਿਹੜਾ ਹੜਤਾਲਮਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕੀ ਇਹਦੀਆਂ ਤਿਆਰੀਆਂ ਹੈਗੀਆਂ ਨੇ, ਕੀ ਕੀ ਇਹਦੇ ਵਿੱਚ ਇਸ ਵਾਰ ਖਾਸ ਹੋਣ ਵਾਲਾ?
ਇਹਦੀਆਂ ਤਿਆਰੀਆਂ ਫੁੱਲ ਹੋ ਗਈਆਂ ਸਾਡੇ ਵੱਲੋਂ ਤੇ ਟੂਰਨਾਮੈਂਟ ਪਹਿਲੇ ਛੇ ਤਰੀਕ ਨੂੰ ਵੇਟ ਵਾਲੀਆਂ ਕਬੱਡੀ ਪੰਤਾਲੀ ਕਿਲੋ, ਪਚਵੰਜਾ ਕਿਲੋ, ਵਾਲੀਬਾਲ ਦੇ ਮੈਚ, ਫੁੱਟਬਾਲ ਦੇ ਮੈਚ, ਇਹ ਦੋ ਦਿਨ ਇਹ ਹੋਣੇ ਆ ਤੇ ਫਾਈਨਲ ਵਾਲੇ ਦਿਨ ਅੱਠ ਤਰੀਕ ਨੂੰ ਐਮ ਐਲ ਕੇ ਜਿਹੜੀ ਮੇਜਰ ਲੀਗ ਕਬੱਡੀ ਹੈਗੀ ਉਹਦੇ ਮੈਚ ਹੋਣੇ ਆ।
ਖੇੜਾ ਦੋਨਾਂ ਦਾ ਇੱਕ ਆਪਣਾ ਰੁਤਬਾ ਰਿਹਾ ਹੈਗਾ ਕਬੱਡੀ ਦੇ ਵਿੱਚ, ਬਹੁਤ ਸੁਪਰਸਟਾਰ ਖਿਡਾਰੀ ਪੈਦਾ ਕੀਤੇ ਨੇ ਦੁਨੀਆ ਦੇ ਹਰ ਕੋਨੇ ਵਿੱਚ, ਜਿਨ੍ਹਾਂ ਨੇ ਜਾ ਕੇ ਆਪਣੀ ਖੇਡ ਦਾ ਲੋਹਾ ਮਨਵਾਇਆ।
ਹਾਂਜੀ, ਸਾਡੇ ਪਲੇਅਰ ਅਸੀਂ ਵੀ ਬਾਹਰ ਜਾਂਦੇ ਰਹੇ ਖੇਡਣ ਤੇ ਵਧੀਆ ਸੀ ਕਿਉਂਕਿ ਅਠਤਾਲੀ ਸਾਲ ਹੋ ਗਏ ਟੂਰਨਾਮੈਂਟ ਹੁੰਦੇ ਨੂੰ। ਇਸ ਟੂ ਇੱਥੇ ਅਸੀਂ ਵੀ ਪਲੇਅਰਾਂ ਨੂੰ ਜਿਹੜੇ ਪਹਿਲਾਂ ਸਾਡੇ ਤੋਂ ਖੇਡਦੇ ਰਹੇ ਦੇਖ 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 ਕੇ ਅਸੀਂ ਖੇਡੇ ਹਾਂ, ਇੱਦਾਂ ਹੀ ਅਸੀਂ ਕਹਿੰਦੇ ਵੀ ਅਗਾਂਹ ਵੀ ਮਤਲਬ ਚੱਲਦਾ ਰਹੇ।
ਤਾਂ ਇਸ ਵਾਰ ਕੀ ਖਾਸ ਹੋਣਾ ਹੈ ਟੂਰਨਾਮੈਂਟ ਵਿੱਚ?
ਇਸ ਵਾਰ ਖਾਸ ਇਹ ਆ ਵੀ ਜਿੱਦਾਂ ਅੱਗੇ ਅਸੀਂ ਪਿੰਡਾਂ ਦੇ ਮੈਚ ਹੁੰਦੇ ਸੀਗੇ, ਇਸ ਸਾਲ ਅਸੀਂ ਐਮ ਐਲ ਕੇ ਜਿਹੜੀ ਮੇਜਰ ਲੀਗ ਕਬੱਡੀ ਆ ਉਹਦੇ ਮਤਲਬ ਟੀਮਾਂ ਸੱਦੀਆਂ ਅੱਠ। ਬਾਕੀ ਅਸੀਂ ਇਹ ਵੀ ਅਸੀਂ ਉਹਦੇ ਨਾਲ ਨਾਲ ਛੋਟੀਆਂ ਟੀਮਾਂ ਪਿੰਡ ਲੈਵਲ ਦੇ ਜਿਹੜੀਆਂ, ਉਹਨਾਂ ਨੂੰ ਵੀ ਪੂਰਾ ਮਤਲਬ ਉਤਸ਼ਾਹਿਤ ਕਰ ਰਹੇ ਹਾਂ। ਇਹ ਨਹੀਂ ਵੀ ਇਕੱਲੇ ਉਹ ਕਰਾ ਦਈਏ, ਕਿਉਂਕਿ ਪਿੰਡਾਂ ਦੇ ਵਿੱਚ ਹੁੰਦਾ ਜ਼ਿਆਦਾ ਅੱਜ ਕੱਲ੍ਹ ਕੱਪ ਚੱਲ ਪਿਆ, ਛੋਟੀਆਂ ਛੋਟੇ ਬੱਚਿਆਂ ਨੂੰ ਮਤਲਬ ਘੱਟ ਉਤਸ਼ਾਹ ਮਿਲਦਾ। ਅਸੀਂ ਇਹ ਕਰ ਰਹੇ ਹਾਂ ਵੀ ਮਤਲਬ ਛੋਟੇ ਬੱਚੇ ਜਿਹੜੇ ਉਹਨਾਂ ਨੂੰ ਜ਼ਰੂਰ ਖਿਡਾਈਏ ਅਤੇ ਵਧੀਆ ਇਨਾਮ ਦੇਈਏ।
ਤਾਂ ਹੋਰ ਵੀ ਸਾਡੇ ਨਾਲ ਇੱਥੇ ਪ੍ਰਬੰਧਕ ਨੇ, ਨੌਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ ਸੂਰਜ, ਤੁਸੀਂ ਖਾਸ ਤੌਰ ਤੇ ਵਿਦੇਸ਼ ਤੋਂ ਆਉਂਦੇ ਆ ਹਰ ਸਾਲ ਟੂਰਨਾਮੈਂਟ ਵਾਸਤੇ, ਤਾਂ ਇਸ ਵਾਰ ਕੀ ਖਾਸ ਹੈਗਾ?
ਇਸ ਵਾਰ ਇਹੋ ਹੀ ਆ ਵੀ ਮੇਜਰ ਲੀਗ ਦਾ ਟੂਰਨਾਮੈਂਟ ਹੈ ਤੇ ਵੱਡੇ ਲੈਵਲ ਤੇ ਥੋੜ੍ਹਾ ਜਿਹਾ ਅੱਗੇ ਨਾਲੋਂ ਮੋਰ ਦੈਨ ਵੱਡੇ ਲੈਵਲ ਤੇ ਕਰ ਰਹੇ ਆ ਤੇ ਯੂਥ ਕਲੱਬ ਦਾ ਬਹੁਤ ਯੋਗਦਾਨ ਆ ਇਸ ਚੀਜ਼ ਨੂੰ ਕਰਨ ਵਾਸਤੇ। ਆਹ ਤੁਸੀਂ ਦੇਖ ਰਹੇ ਆ ਗਰਾਊਂਡ ਵਗੈਰਾ ਸਾਰਾ ਬਹੁਤ ਵਧੀਆ ਪ੍ਰਬੰਧ ਹੋ ਰਿਹਾ ਵਾ ਤੇ ਬਹੁਤ ਵੱਡੇ ਲੈਵਲ ਦੇ ਉੱਤੇ ਕਰ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਤੋਂ ਵੀ ਵਧੀਆ ਟੂਰਨਾਮੈਂਟ ਦੀ ਆਸ ਰੱਖਦੇ ਸੀ ਕਲੱਬ ਦੇ ਕੋਲ।
ਸਰ, ਕੀ ਮਕਸਦ ਹੈਗਾ? ਅੜਤਾਲੀ ਸਾਲ ਹੋ ਗਏ ਲਗਾਤਾਰ ਟੂਰਨਾਮੈਂਟ ਚੱਲਦਾ, ਕੀ ਪ੍ਰਾਪਤੀਆਂ ਕੀਤੀਆਂ khaidadona ਨੇ ਖੇਡਾਂ ਦੇ ਵਿੱਚ?
ਪ੍ਰਾਪਤੀਆਂ ਆਲਮੋਸਟ ਸਾਡੇ ਪਿੰਡ ਦਾ ਬਹੁਤ ਉੱਚਾ ਰੁਤਬਾ ਰਿਹਾ ਵਾ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਪਿੰਡ ਲੈਵਲ ਦੇ ਉੱਤੇ ਵੀ ਇਹ ਟੂਰਨਾਮੈਂਟ ਆ ਜਿਹੜੇ ਨਿਆਣੇ ਇੱਥੇ ਆ, ਬੱਚੇ ਜਿੰਨੇ ਵੀ ਆ ਸਾਡੇ ਪਿੰਡ ਦੇ, ਸਾਡੇ ਇਲਾਕੇ ਦੇ, ਜਿਹੜੇ ਆ ਨਸ਼ਿਆਂ ਤੋਂ ਰਹਿਤ ਹੋ ਕੇ ਗਰਾਊਂਡ ਦੇ ਨਾਲ ਜੁੜਨ ਤੇ ਜੋ- ਯੋਗਦਾਨ ਪਾਉਣ ਟੂਰਨਾਮੈਂਟ ਦੇ ਵਿੱਚ, ਅਸੀਂ ਉਹਨਾਂ ਦਾ ਸਹਿਯੋਗ ਕਰ ਸਕਦੇ ਹਾਂ। ਤੇ ਬਾਕੀ ਸਾਨੂੰ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਡਾ ਜਿਹੜਾ ਯੂਥ ਕਲੱਬ ਆ, ਪ੍ਰਧਾਨ ਸਾਹਿਬ ਆ ਸਾਡੇ ਯੂਥ ਕਲੱਬ ਦੇ ਭਾਜੀ ਸਰਪੰਚ ਸਾਹਿਬ ਕਮਲਜੀਤ ਹੋਣੀ ਆ, ਇਹ ਬਹੁਤ ਮਤਲਬ ਤਨ ਮਨੋਂ ਧਨ ਦੇ ਨਾਲ ਇਸ ਇਸ ਚੀਜ਼ ਨੂੰ ਲੈ ਰਹੇ ਆ ਵੀ ਮਤਲਬ ਅਸੀਂ ਬਹੁਤ ਡੀਪਲੀ ਜਾ ਰਹੇ ਹਾਂ ਕਿ ਮਤਲਬ ਨਸ਼ੇ ਤੋਂ ਰਹਿਤ ਪਿੰਡ ਵੀ ਕੀਤਾ ਜਾਵੇ, ਇਲਾਕਾ ਵੀ ਕੀਤਾ ਜਾਵੇ, ਵੀ ਮੁੰਡੇ ਜਿਹੜੇ ਆ ਨਸ਼ਿਆਂ ਤੋਂ ਰਹਿਤ ਹੋਣ ਤੇ ਗਰਾਊਂਡ ਦੇ ਨਾਲ ਵੱਧ ਤੋਂ ਵੱਧ ਜੁੜਨ।
ਆ ਕੁਝ ਜਿਹੜੇ ਨੌਜਵਾਨ ਆ, ਉਹ ਖਾਸ ਤੌਰ ਤੇ ਵਿਦੇਸ਼ ਤੋਂ ਆਏ ਆ ਟੂਰਨਾਮੈਂਟ ਵਾਸਤੇ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਹਰਜੋਤ ਸਿੰਘ ਹੈ ਜੀ।
ਹਾਂਜੀ ਹਰਜੋਤ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ ਇੱਥੇ ਟੂਰਨਾਮੈਂਟ ਵਾਸਤੇ?
ਅਸੀਂ ਨਿਊਜ਼ੀਲੈਂਡ ਤੋਂ ਆਏ ਜੀ।
ਤਾਂ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਇਸ ਵਾਰ ਟੂਰਨਾਮੈਂਟ ਦੇ ਵਿੱਚ ਵਾਲੀਬਾਲ ਵੀ ਐਡ ਕੀਤਾ ਗਿਆ, ਫੁੱਟਬਾਲ ਵੀ ਐਡ ਕੀਤਾ ਗਿਆ। ਇਹ ਦੋ ਗੇਮਾਂ ਪੰਜਾਬ ਦਾ ਅਹਿਮ ਅੰਗ ਹੈਗੀਆਂ। ਕਬੱਡੀ ਤੋਂ ਬਾਅਦ ਵਾਲੀਬਾਲ, ਕੁਸ਼ਤੀ, ਫੁੱਟਬਾਲ, ਇਹਨੂੰ ਕਾਫੀ ਖੇਲਦੇ ਆ ਪੰਜਾਬੀ, ਪਰ ਆਮ ਤੌਰ ਤੇ ਇਹ ਗਾਇਬ ਹੋ ਗਿਆ ਸੀ ਟੂਰਨਾਮੈਂਟਾਂ ਦੇ ਵਿੱਚੋਂ, ਇੱਥੇ ਐਡ ਕੀਤਾ ਗਿਆ, ਤਾਂ ਕਿੱਦਾਂ ਦਾ ਲੱਗਦਾ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਉੱਦਾਂ ਵੈਸੇ ਸਾਡੇ ਪਿੰਡ ਦੇ ਵਿੱਚ ਜਿੰਨੀ ਕੁ ਟੂਰਨਾਮੈਂਟ ਹੋਇਆ, ਮੋਸਟਲੀ ਅਸੀਂ ਟਰਾਈ ਕੀਤੀ ਹੈਗੀ ਵਾਲੀਬਾਲ ਤੇ ਫੁੱਟਬਾਲ ਨਾਲ ਚੱਲੇ ਤੇ ਵੇਟ ਦੀਆਂ ਕਬੱਡੀਆਂ ਵੀ ਨਾਲ ਚੱਲਣ। ਸੋ I think ਮੈਨੂੰ ਲੱਗਦਾ ਲਾਸਟ ਟਾਈਮ ਮਿਸ ਹੋਇਆ, ਨਹੀਂ ਤਾਂ ਆਲਮੋਸਟ ਸਾਡੀ ਤੇ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਸਾਰੀਆਂ ਗੇਮਾਂ ਨਾਲ ਨਾਲ ਚੱਲਣ।
ਤਾਂ ਕਿੱਦਾਂ ਸਕੋਪ ਦੇਖਦੇ ਹੋ ਤੁਸੀਂ? ਵਿਦੇਸ਼ ਦੀ ਕਬੱਡੀ ਨੂੰ ਵੀ ਦੇਖਦੇ ਆ, ਇੱਥੋਂ ਦੀ ਕਬੱਡੀ ਨੂੰ ਵੀ ਦੇਖਦੇ ਆ, ਨਸ਼ਾ ਮੇਜਰ ਸਮੱਸਿਆ ਹੈਗਾ ਖੇਡਾਂ ਦੇ ਵਿੱਚ ਵੀ ਤੇ ਓਵਰਆਲ ਵੀ।
ਹਾਂਜੀ, ਇਹ ਤਾਂ ਹੁਣ ਦੇਖੋ ਜੀ, ਆਪਣੇ ਇੰਡੀਵਿਜੂਅਲੀ ਹਰ ਇੱਕ ਬੰਦੇ ਦੇ ਆਪਣੇ ਆਪ ਤੇ ਨਿਰਭਰ ਕਰਦਾ ਕਿ ਉਹਨੇ ਗੇਮ ਹੈ ਕੋਈ ਵੀ ਆ, ਉਹਨੇ ਕਿਹੜੇ ਹਿਸਾਬ ਨਾਲ ਖੇਡਣੀ ਹੈ ਨਾ। ਇਹ ਤਾਂ ਹੁਣ ਮੇਰੇ ਹਿਸਾਬ ਨਾਲ ਤਾਂ ਜੇ ਕੋਈ ਨਸ਼ਾ ਕਰਕੇ ਖੇਡਦਾ ਤਾਂ ਉਹਨੂੰ ਨਹੀਂ ਖੇਡਣਾ ਚਾਹੀਦਾ ਨਸ਼ਾ ਕਰਕੇ, ਹੈ ਨਾ। ਤੇ ਉਹ ਜਦੋਂ ਨਿਆਣੇ ਆ, ਨਿਆਣਿਆਂ ਨੇ ਉਹਨਾਂ ਨੂੰ ਦੇਖਣਾ, ਉਹਨਾਂ ਤੋਂ ਸਿੱਖਣਾ। ਅਸੀਂ ਵੀ ਆਪਣੇ ਵੱਡਿਆਂ ਤੋਂ ਸਿੱਖੇ ਸੀਗੇ। ਜੇ ਉਹ ਚੀਜ਼ ਅ, ਚੀਜ਼ਾਂ ਲੈ ਕੇ ਖੇਡਣਗੇ ਤਾਂ ਓਬਵੀਅਸਲੀ ਨਿਆਣੇ ਵੀ ਉਹ ਚੀਜ਼ ਉਹ- ਉੱਥੇ ਉਸੇ ਰਾਹਾਂ ਤੇ ਤੁਰਨਗੇ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਖੇਡਣਾ ਵੀ ਆਪਣਾ ਸਾਫ਼ ਤੇ ਸੁਥਰਾ ਖੇਡਣ।
ਤਾਂ ਕਲੱਬ ਦੇ ਜਿਹੜੇ ਪ੍ਰਧਾਨ ਨੇ ਸਰ ਜਗੀਰ ਸਿੰਘ ਹੋਣੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਵਿਸਥਾਰ ਨਾਲ ਪੁੱਛਦੇ ਹਾਂ। ਸਰ, ਕਿਹੜੇ ਕਿਹੜੇ ਮੈਚ ਹੋਣੇ ਆ, ਕਿੰਨੀ ਤਰੀਕ ਨੂੰ ਸ਼ੁਰੂ ਹੋਣਾ ਟੂਰਨਾਮੈਂਟ, ਕਿਹੜੇ ਕਿਹੜੇ ਮੈਚ ਹੋਣੇ, ਕਿੰਨਾ ਇਨਾਮ ਦਿੱਤਾ?
ਟੂਰਨਾਮੈਂਟ ਛੇ ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ ਜੀ। ਛੇ ਤਰੀਕ ਨੂੰ ਪੰਜਾਹ ਕਿੱਲੋ ਵਰਗ ਦੇ, ਪਝੱਤਰ ਕਿੱਲੋ ਵਰਗ ਦੇ, ਵਾਲੀਬਾਲ ਅਤੇ ਫੁੱਟਬਾਲ, ਅਤੇ ਸੱਤ ਤਰੀਕ ਨੂੰ ਵੀ ਇਹ ਮੈਚ ਹੋਣੇ। ਅੱਠ ਤਰੀਕ ਨੂੰ ਮੇਜਰ ਲੀਗ ਐਮ ਐਲ ਕੇ ਦੇ ਮੈਚ ਹੋਣਗੇ ਜੀ ਫੈਡਰੇਸ਼ਨ।
ਤਾਂ ਸਰ, ਕਿੰਨਾ ਇਨਾਮ ਇੱਥੇ ਦਿੱਤਾ ਜਾਣਾ ਹੈਗਾ?
ਪੰਜਾਹ ਕਿੱਲੋ ਨੂੰ ਹੈਗਾ ਜੀ ਪੱਚੀ ਹਜ਼ਾਰ, ਅਠਾਰਾਂ ਹਜ਼ਾਰ ਅਤੇ ਪਝੱਤਰ ਕਿੱਲੋ ਨੂੰ ਹੈਗਾ ਤੀਹ ਹਜ਼ਾਰ, ਪੱਚੀ ਹਜ਼ਾਰ। ਵਾਲੀਬਾਲ ਨੂੰ ਵੀ, ਫੁੱਟਬਾਲ ਨੂੰ ਵੀ ਇੰਨਾ ਵਾ, ਵਾਲੀਬਾਲ ਨੂੰ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਅਤੇ ਬੈਸਟਾਂ ਨੂੰ ਪੰਜਾਹ ਕਿੱਲੋ ਦੇ ਨੂੰ ਹੈਗਾ ਇਕਵੰਜਾ ਇਕਵੰਜਾ ਹਜ਼ਾਰ, ਸੱਤਰ ਕਿੱਲਿਆਂ ਦਾ ਹੈਗਾ ਗਿਆਰਾਂ ਗਿਆਰਾਂ ਹਜ਼ਾਰ ਜੀ। ਫੁੱਟਬਾਲ ਦੇ ਵੀ ਇਕਵੰਜਾ ਇਕਵੰਜਾ ਸੌ ਨਾਲ ਅਤੇ ਵਾਲੀਬਾਲ ਦੇ ਵੀ ਇਕਵੰਜਾ ਇਕਵੰਜਾ ਸੌ ਨਾਲ। ਮੇਜਰ ਲੀਗ ਦੇ ਜਿਹੜਾ ਢਾਈ ਲੱਖ ਅਤੇ ਦੋ ਲੱਖ ਆ ਜੀ ਅਤੇ ਬੈਸਟਾਂ ਨੂੰ ਇੱਕ ਇੱਕ ਲੱਖ ਰੁਪਈਆ ਜੀ।
ਸਰ, ਐਡਾ ਵੱਡਾ ਸਟੇਡੀਅਮ ਆਪਾਂ ਕਿਸੇ ਹੋਰ ਪਿੰਡ ਦੇ ਵਿੱਚ ਨਹੀਂ ਦੇਖਦੇ, ਕਿੰਨੇ ਏਕੜ 'ਚ ਬਣਿਆ ਹੋਇਆ?
ਇਹ ਢਾਈ ਤਿੰਨ ਕਿੱਲੇ ਦੇ ਏਕੜ ਦੇ ਵਿੱਚ ਹੈਗਾ ਜੀ, ਜਗ੍ਹਾ ਜਿਹੜੀ ਹੈਗੀ ਹੈ ਜੀ ਸਟੇਡੀਅਮ ਦੀ।
ਕਿੰਨੇ ਕੁ ਸਾਲ ਹੋ ਗਏ ਇਸ ਤਰ੍ਹਾਂ ਦੇ ਇਸ ਲੈਵਲ ਦੇ ਸਟੇਡੀਅਮ ਨੂੰ?
ਸਟੇਡੀਅਮ ਨੂੰ ਲਗਭਗ ਪੰਦਰਾਂ ਕੁ ਸਾਲ ਹੋ ਗਿਆ ਜੀ ਬਣੇ ਨੂੰ। ਹਾਂਜੀ, ਇਹ ਸਾਡੇ ਪਿੰਡ ਦੀ ਦੇਣ ਹੀ ਐਨ ਆਰ I ਭਰਾਵਾਂ ਦੀ, ਪਿੰਡ ਦੇ ਸਹਿਯੋਗ ਦੇ ਨਾਲ ਹੀ ਬਣਿਆ ਜੀ।
ਹਾਂ, ਤਮਾਮ ਜਿਹੜੀਆਂ ਤਿਆਰੀਆਂ ਨੇ ਉਹ ਪੂਰੀਆਂ ਹੋ ਚੁੱਕੀਆਂ ਨੇ khaidadona ਅ, ਦੇ ਕਬੱਡੀ ਟੂਰਨਾਮੈਂਟ ਦੀਆਂ। ਛੇ, ਸੱਤ ਅਤੇ ਅੱਠ ਅ, ਜਿਹੜਾ ਕਿ ਦਿਨ ਹੈਗੇ ਨੇ ਫਰਵਰੀ ਦੇ, ਇਹਨਾਂ ਨੂੰ ਇਹ ਟੂਰਨਾਮੈਂਟ ਹੋਣਾ। ਤਿੰਨ ਦਿਨਾਂ ਦਾ ਟੂਰਨਾਮੈਂਟ, ਕਬੱਡੀ, ਫੁੱਟਬਾਲ ਤੇ ਵਾਲੀਬਾਲ ਦੇ ਮੁਕਾਬਲੇ ਇੱਥੇ ਖੇਡੇ ਜਾਣੇ ਨੇ। ਅ, ਇੱਕ ਵਾਰ ਤੁਹਾਨੂੰ ਇੱਧਰ ਸਟੇਡੀਅਮ ਦਿਖਾ ਦਿੰਦੇ ਹਾਂ ਕਿ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਇੱਥੇ ਅ, ਤਿਆਰੀ ਹੋ ਚੁੱਕੀ ਹੈ ਔਰ ਪੰਜਾਬ ਦੇ ਅ, ਇੱਕ ਪਿੰਡ ਦੇ ਵਿੱਚ ਬਹੁਤ ਵੱਡਾ ਸਟੇਡੀਅਮ ਹੈਗਾ। ਆਮ ਤੌਰ ਤੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਵੱਡੇ ਸਟੇਡੀਅਮ ਹੁੰਦੇ ਨੇ, ਪਰ khaidadona ਪਿੰਡ ਦੇ ਵਿੱਚ ਬਹੁਤ ਵੱਡਾ ਅ, ਸਟੇਡੀਅਮ ਹੈਗਾ। ਤਿਆਰੀਆਂ ਪੂਰੀਆਂ ਨੇ ਤੇ ਹੁਣ ਮਾਂ ਖੇਡ ਕਬੱਡੀ ਦੇ ਸੁਪਰਸਟਾਰ ਜਿਹੜੇ ਖਿਡਾਰੀ ਨੇ ਉਹ ਇਸ ਪਿੰਡ ਦੇ ਵਿੱਚ ਆ ਕੇ ਕਬੱਡੀਆਂ ਪਾਉਣਗੇ, ਅ, ਜੱਫੇ ਲਾਉਣਗੇ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, hamdardtv, Kapurthala.